ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome to back Ghar Di Canteen. ਅੱਜ ਆਪਾਂ Ghar Di Canteen ਵਿੱਚ Navratri Special thali ਬਣਾਵਾਂਗੇ, ਜਿਹਦੇ ਵਿੱਚ ਆਪਾਂ ਪਨੀਰ ਦੀ ਸੁੱਕੀ ਸਬਜ਼ੀ, ਤਰੀ ਵਾਲੇ ਆਲੂ ਤੇ ਕੁੱਟੂ ਦੇ ਆਟੇ ਦੀ ਰੋਟੀ ਬਣਾ ਕੇ ਤਿਆਰ ਕਰਾਂਗੇ ਤੇ ਇਸ ਦੇ ਨਾਲ ਹੀ ਅਸੀਂ ਮਿੱਠਾ ਰਾਇਤਾ ਤਿਆਰ ਕਰਾਂਗੇ। ਇਹ ਰੈਸਪੀਆਂ ਬਹੁਤ ਹੀ ਈਜ਼ੀ ਨੇ ਤੇ ਬੜੀ ਜਲਦੀ ਬਣ ਜਾਂਦੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਪਨੀਰ ਦੀ ਸੁੱਕੀ ਸਬਜ਼ੀ ਬਣਾਉਂਦੇ ਆ ਤੇ ਉਸ ਤੋਂ ਬਾਅਦ ਆਪਾਂ ਤਰੀ ਵਾਲੇ ਆਲੂ ਬਣਾਵਾਂਗੇ। ਤੇ ਫਿਰ ਸ਼ੁਰੂ ਕਰਦੇ ਆਪਾਂ ਆਪਣੀ ਅੱਜ ਦੀ Recipe. ਸਭ ਤੋਂ ਪਹਿਲਾਂ ਆਪਾਂ ਪਨੀਰ ਦੀ ਸਬਜ਼ੀ ਬਣਾਵਾਂਗੇ। ਇਹਦੇ ਵਾਸਤੇ ਮੈਂ ਕੜਾਈ ਰੱਖੀ ਹੈ ਤੇ ਮੈਂ ਗੈਸ ਔਨ ਕਰਤਾ ਹੈ। ਹੁਣ ਮੈਂ ਇਹਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਪਾਵਾਂਗੀ, ਬਸ ਇੰਨਾ ਕੁ ਦੇਸੀ ਘਿਓ ਪਾਵਾਂਗੇ। ਇਹਨੂੰ ਜਰਾ ਕੁ ਗਰਮ ਹੋਣ ਦੇਵਾਂਗੇ, ਫਿਰ ਆਪਾਂ ਇਹਦੇ ਵਿੱਚ ਜੀਰਾ ਪਾਉਣੇ ਆ। ਘਿਓ ਗਰਮ ਹੋ ਗਿਆ, ਹੁਣ ਉਹਦੇ ਵਿੱਚ ਆਪਾਂ ਅੱਧੇ ਚਮਚੇ ਤੋਂ ਘੱਟ ਥੋੜਾ ਜਿਹਾ ਜੀਰਾ ਪਾ ਦਾਂਗੇ। ਜੀਰੇ ਨੂੰ ਥੋੜਾ ਭੁੰਨ ਲਵਾਂਗੇ ਤੇ ਇਸ ਦੇ ਨਾਲ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਬਰੀਕ ਅਦਰਕ ਤੇ ਹਰੀ ਮਿਰਚ ਪਾਵਾਂਗੇ। ਜੀਰਾ ਭੁੱਜ ਗਿਆ, ਹੁਣ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਅਦਰਕ, ਨਾਲੇ ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਇਹਨਾਂ ਨੂੰ ਦੋ ਚਾਰ ਮਿੰਟ ਆਪਾਂ ਹਲਕਾ ਜਿਹਾ ਫਰਾਈ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਟਮਾਟਰ ਪਾਵਾਂਗੇ। ਜੇ ਤੁਸੀਂ ਵਰਤ ਵਿੱਚ ਟਮਾਟਰ ਖਾਂਦੇ ਹੋ ਤੇ ਟਮਾਟਰ ਪਾਓ, ਜੇ ਨਹੀਂ ਖਾਂਦੇ ਤੇ ਟਮਾਟਰ ਨਾ ਪਾਓ, ਕਿਉਂਕਿ ਕਈ ਲੋਕ ਵਰਤ ਵਿੱਚ ਟਮਾਟਰ ਖਾਂਦੇ ਨੇ ਤੇ ਕਈ ਨਹੀਂ ਖਾਂਦੇ। ਤੇ ਟਮਾਟਰ ਤੋਂ ਬਿਨਾਂ ਵੀ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਇਹਦੇ ਵਿੱਚ ਵਰਤ ਵਾਲਾ ਨਮਕ ਐਡ ਕਰਾਂਗੇ। ਮੈਂ ਅੱਧੇ ਚਮਚੇ ਤੋਂ ਘੱਟ ਨਮਕ ਲਿਆ ਹੈ, ਸੇਂਧਾ ਨਮਕ ਹੈ। ਇਹਨੂੰ ਐਡ ਕਰਕੇ ਥੋੜੀ ਦੇਰ ਆਪਾਂ ਟਮਾਟਰ ਨੂੰ ਸੌਫਟ ਹੋਣ ਤੱਕ ਪਕਾਵਾਂਗੇ। ਟਮਾਟਰ ਨੂੰ ਆਪਾਂ ਇੰਨਾ ਕੁ ਪਕਾਉਣਾ ਹੈ। ਹੁਣ ਆਪਾਂ ਇਹਦੇ ਵਿੱਚ ਇਹ ਅੱਧਾ ਚਮਚਾ ਕਾਲੀ ਮਿਰਚ ਪਾਊਡਰ, ਅੱਧਾ ਚਮਚਾ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ ਤੇ ਇਸ ਦੇ ਨਾਲ ਹੀ ਬਿਲਕੁਲ ਥੋੜੀ ਜਿਹੀ ਆਪਾਂ ਦੇਗੀ ਮਿਰਚ ਪਾਵਾਂਗੇ। ਇੰਨੀ ਕੁ ਦੇਗੀ ਮਿਰਚ ਪਾ ਕੇ ਇਹਨੂੰ ਮਿਕਸ ਕਰਾਂਗੇ। ਹੁਣ ਇਹਦੇ ਨਾਲ ਹੀ ਇਹਦੇ ਵਿੱਚ ਆਪਾਂ ਥੋੜਾ ਜਿਹਾ ਇੱਕ ਚਮਚਾ, ਦੋ ਚਮਚੇ ਆਪਾਂ ਫੈਂਟਿਆ dahi ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਨਾਲ ਹੀ ਇਹ ਰੋਸਟਡ ਕਾਜੂ ਥੋੜੇ ਜਿਹੇ ਇਹ ਵੀ ਨਾਲ ਹੀ ਪਾਵਾਂਗੇ ਬਸ, ਤੇ ਦੋ ਚਾਰ ਦਾਣੇ ਚੀਨੀ ਦੇ ਉਹ ਵੀ ਐਡ ਕਰਾਂਗੇ ਬਸ। ਹੁਣ ਇਹਦੇ ਵਿੱਚ ਆਪਾਂ ਇਹ ਕੱਟਿਆ ਹੋਇਆ ਪਨੀਰ ਐਡ ਕਰਦੇ ਹਾਂ।
ਇਹਨੂੰ ਤੁਸੀਂ ਚਾਰ ਪੰਜ ਮਿੰਟ ਬਸ ਮੀਡੀਅਮ ਫਲੇਮ ਤੇ ਪਕਾਉਣਾ ਹੈ ਤੇ ਸਬਜ਼ੀ ਬਹੁਤ ਜ਼ਿਆਦਾ ਇਹ ਟੇਸਟੀ ਬਣਦੀ ਹੈ। ਇਹਨੂੰ ਢੱਕ ਕੇ ਆਪਾਂ ਮੀਡੀਅਮ ਫਲੇਮ ਤੇ ਪੰਜ ਮਿੰਟ ਵਾਸਤੇ ਪਕਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਿਆ, ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਹੁਣ ਆਪਾਂ ਇਹ ਵਾਲੀ ਸਬਜ਼ੀ ਨੂੰ ਇੱਧਰ ਮੀਡੀਅਮ ਫਲੇਮ ਤੇ ਰੱਖਦੇ ਹਾਂ ਤੇ ਇੱਧਰਲੀ ਸਾਈਡ ਆਪਾਂ ਆਲੂਆਂ ਦੀ ਤਰੀ ਵਾਲੀ ਸਬਜ਼ੀ ਬਣਾਉਂਦੇ ਹਾਂ। ਇਹ ਸਬਜ਼ੀ ਮੈਂ ਰਿਫਾਈਨਡ ਆਇਲ 'ਚ ਬਣਾਵਾਂਗੀ। ਬਸ ਮੈਂ ਇੱਕ ਵੱਡਾ ਚਮਚਾ ਰਿਫਾਈਨਡ ਆਇਲ ਲਿਆ ਹੈ। ਇਹਨੂੰ ਜਰਾ ਗਰਮ ਹੋਣ ਦੇਵਾਂਗੇ, ਫਿਰ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਦੇ ਹਾਂ। ਰਿਫਾਈਨਡ ਆਪਣਾ ਗਰਮ ਹੋ ਗਿਆ ਹੈ। ਇਹਨੂੰ ਤੁਸੀਂ ਘਿਓ 'ਚ ਵੀ ਬਣਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ, ਜੇ ਜਿਹਦੇ 'ਚ ਵੀ ਤੁਸੀਂ ਬਣਾਉਣਾ ਪਸੰਦ ਕਰਦੇ ਹੋ ਬਣਾ ਸਕਦੇ ਹੋ। ਇਹਦੇ ਵਿੱਚ ਮੈਂ ਅੱਧਾ ਚਮਚਾ ਜੀਰਾ ਲਵਾਂਗੀ। ਇਸ ਦੇ ਨਾਲ ਹੀ ਇਹ ਥੋੜੇ ਜਿਹੇ ਕੜੀ ਪੱਤਾ, ਕੱਟਿਆ ਹੋਇਆ ਅਦਰਕ, ਇਹਨੂੰ ਮੈਂ ਥੋੜੀ ਦੇਰ ਭੁੰਨ ਲਵਾਂਗੀ। ਬਸ ਇਹਨੂੰ ਇੰਨਾ ਕੁ ਫਰਾਈ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾ ਦਾਂਗੇ। ਇਹ ਮੈਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਲਏ ਸੀ, ਉਹਨਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ, ਉਹਦੀ ਇੱਕ ਪੇਸਟ ਤਿਆਰ ਕਰ ਲਈ ਸੀ। ਇਹਦੇ ਵਿੱਚ ਆਪਾਂ ਅੱਧਾ ਚਮਚ ਸੇਂਧਾ ਨਮਕ ਪਾਵਾਂਗੇ। ਜਦੋਂ ਟਮਾਟਰ ਆਪਣੇ ਤੇਲ ਛੱਡ ਦੇਣਗੇ, ਬਾਅਦ ਵਿੱਚ ਆਪਾਂ ਇਹਦੇ 'ਚ ਮਸਾਲੇ ਬਾਕੀ ਐਡ ਕਰਦੇ ਹਾਂ। ਇਹਦੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਇਹ ਥੋੜੀ ਜਿਹੀ ਕੁੱਟੀ ਹੋਈ ਹਰੀ ਮਿਰਚ ਇਹ ਐਡ ਕਰਾਂਗੇ, ਕਿਉਂਕਿ ਮਿਰਚਾਂ ਵੀ ਟਮਾਟਰ ਦੇ ਨਾਲ ਪੱਕ ਜਾਣਗੀਆਂ। ਇੱਧਰ ਆਪਣੀ ਪਨੀਰ ਦੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਇਹਦੇ ਤੇ ਆਪਾਂ ਹੁਣ ਥੋੜਾ ਜਿਹਾ ਹਰਾ ਧਨੀਆ ਪਾਉਂਦੇ ਆ, ਇਹਨੂੰ ਕਵਰ ਕਰਕੇ ਆਪਾਂ ਰੱਖ ਦਿੰਨੇ ਆ। ਬਸ ਇਹ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਸ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਟਮਾਟਰ ਬਸ ਇੱਕ ਦੋ ਮਿੰਟ ਤੱਕ ਚੰਗੀ ਤਰ੍ਹਾਂ ਪੱਕ ਜਾਣੇ ਨੇ, ਇਹਨੇ ਆਇਲ ਆਪਣਾ ਛੱਡ ਦੇਣਾ ਤੇ ਫਿਰ ਆਪਾਂ ਇਹਦੇ ਵਿੱਚ ਬਾਕੀ ਸਮਾਨ ਐਡ ਕਰਦੇ ਹਾਂ। ਤੇ ਇੱਧਰ ਆਪਣੀ ਇਹ ਵਾਲੀ ਸਬਜ਼ੀ ਵੀ ਬਣ ਗਈ ਹੈ, ਬਿਲਕੁਲ ਤਿਆਰ ਹੈ। ਕਿਸੇ ਟਾਈਮ ਤੇ ਆਪਣੇ ਘਰ ਵਿੱਚ ਕੋਈ ਗੈਸਟ ਆ ਜਾਣ ਤੇ ਆਪਣੇ ਕੋਲ ਕਿਸੇ ਵੇਲੇ ਕੋਈ ਸਮਾਨ ਵੀ ਘੱਟ ਹੁੰਦਾ ਹੈ ਘਰ ਵਿੱਚ, ਤੇ ਫਟਾਫਟ ਦੀ ਇਹ Recipe ਹੈ। ਤੁਸੀਂ ਫਟਾਫਟ ਇਹ ਸਬਜ਼ੀਆਂ ਬਣਾਓ ਤੇ ਗੈਸਟ ਨੂੰ ਤੁਸੀਂ ਜੇ ਦੁਪਹਿਰ ਟਾਈਮ ਆਂਦਾ ਲੰਚ ਕਰਵਾਓ, ਜੇ ਸ਼ਾਮ ਨੂੰ ਆਂਦਾ ਡਿਨਰ ਕਰਵਾਓ, ਜਿਹਦੇ ਨਾਲ ਗੈਸਟ ਵੀ ਖੁਸ਼ ਹੋ ਜਾਣਗੇ ਤੇ ਤੁਹਾਡਾ ਕੰਮ ਵੀ ਬਹੁਤ ਜਲਦੀ ਹੋ ਜਾਏਗਾ।
ਆਹ ਦੇਖੋ, ਟਮਾਟਰ ਨੇ ਨਾ ਆਇਲ ਛੱਡਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਇਹ ਅੱਧਾ ਚਮਚਾ ਕਾਲੀ ਮਿਰਚ ਪਾਵਾਂਗੇ ਤੇ ਅੱਧਾ ਹੀ ਚਮਚਾ ਆਪਾਂ ਭੁੰਨਿਆ ਹੋਇਆ ਜੀਰਾ ਪਾ ਦਾਂਗੇ। ਇਸ ਦੇ ਨਾਲ ਹੀ ਆਪਾਂ ਥੋੜੀ ਦੇਗੀ ਮਿਰਚ ਪਾਵਾਂਗੇ। ਜੇ ਤੁਸੀਂ ਦੇਗੀ ਮਿਰਚ ਪਾਉਂਦੇ ਹੋ ਤੇ ਪਾਓ, ਜੇ ਨਹੀਂ ਖਾਂਦੇ ਤੇ ਇਹਨੂੰ ਨਾ ਪਾਓ। ਇਸ ਤੋਂ ਬਿਨਾਂ ਵੀ ਸਬਜ਼ੀ ਬਹੁਤ ਵਧੀਆ ਬਣਦੀ ਹੈ। ਬਸ ਇਹਨਾਂ ਨੂੰ ਇੱਕ ਦੋ ਮਿੰਟ ਆਪਾਂ ਹਲਕਾ ਜਿਹਾ ਭੁੰਨਾਂਗੇ। ਕਲਰ ਦੇਖੋ ਤੁਸੀਂ ਮਸਾਲੇ ਦਾ ਕਿੰਨਾ ਸੋਹਣਾ ਆਇਆ ਹੈ। ਹੁਣ ਇਹਦੇ ਵਿੱਚ ਮੈਂ ਇਹ ਤਿੰਨ ਮੀਡੀਅਮ ਸਾਈਜ਼ ਦੇ ਆਲੂ ਲਏ ਸੀ, ਇਹਨਾਂ ਨੂੰ ਮੈਂ ਉਬਾਲਤਾ ਤੇ ਇਹਨੂੰ ਵੀ ਮੈਂ ਦੋ ਚਾਰ ਮਿੰਟ ਮਸਾਲੇ ਨਾਲ ਚੰਗੀ ਤਰ੍ਹਾਂ ਪਕਾ ਲਵਾਂਗੀ ਤਾਂ ਕਿ ਇਹਨਾਂ ਦੇ ਵਿੱਚ ਵੀ ਮਸਾਲਾ ਰਚ ਜਾਵੇ। ਕਿਉਂਕਿ ਇਹ ਮੈਂ ਤਰੀ ਵਾਲੀ ਸਬਜ਼ੀ ਬਣਾਉਣੀ ਹੈ, ਥੋੜਾ ਜਿਹਾ ਇਹਦੇ ਵਿੱਚ ਮੈਂ ਪਾਣੀ ਪਾਵਾਂਗੀ। ਇਹ ਵੀ ਸਬਜ਼ੀ ਦੋ ਚਾਰ ਮਿੰਟਾਂ 'ਚ ਆਪਣੀ ਬਣ ਕੇ ਬਿਲਕੁਲ ਰੈਡੀ ਹੈ। ਆਲੂ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ ਨੇ ਮਸਾਲੇ ਦੇ ਨਾਲ। ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਤੁਸੀਂ ਆਪਣੇ ਅਕੋਰਡਿੰਗ ਐਡ ਕਰ ਸਕਦੇ ਹੋ, ਜਿੰਨੀ ਕੁ ਤੁਸੀਂ ਤਰੀ ਰੱਖਣੀ ਹੈ। ਇਹਦੇ ਵਿੱਚ ਮੈਂ ਤਕਰੀਬਨ ਦੋ ਕੌਲੀਆਂ ਪਾਣੀ ਐਡ ਕੀਤਾ। ਇਹਨੂੰ ਪੰਜ ਸੱਤ ਮਿੰਟ ਆਪਾਂ ਪਕਾ ਲਾਂਗੇ, ਕਿਉਂਕਿ ਆਲੂ ਆਪਣੇ ਪਹਿਲਾਂ ਹੀ ਪੱਕੇ ਹੋਏ ਆ। ਬਸ ਇਹਨੂੰ ਪੰਜ ਕੁ ਮਿੰਟਾਂ ਦੇ ਵਿੱਚ ਆ ਸਾਡੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਜਾਣੀ ਹੈ। ਹੁਣ ਆਪਾਂ ਇਹਨੂੰ ਢੱਕ ਕੇ ਪਕਾਉਂਦੇ ਆ। ਆਪਣੀ ਆਲੂਆਂ ਦੀ ਸਬਜ਼ੀ ਵੀ ਬਣ ਗਈ ਹੈ। ਬਸ ਇੱਕ ਦੋ ਮਿੰਟ ਇਹਨੂੰ ਹੋਰ ਪਕਾ ਲਾਂਗੇ ਤੇ ਉਨੀ ਦੇਰ ਆਪਾਂ ਆਟਾ ਗੁੰਨ ਕੇ ਤਿਆਰ ਕਰਦੇ ਹਾਂ। ਇਹ ਮੈਂ ਇੱਕ ਕੱਪ ਕੁੱਟੂ ਦਾ ਆਟਾ ਲਿਆ ਹੈ। ਹੁਣ ਮੈਂ ਇਹਨੂੰ ਗੁੰਨ ਕੇ ਤਿਆਰ ਕਰ ਲਾਂਗੀ ਤੇ ਫਿਰ ਆਪਾਂ ਇਹਦੇ ਫੁਲਕੇ ਬਣਾਉਂਦੇ ਹਾਂ। ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਆਪਾਂ ਗੁੰਨਾਂਗੇ। ਬਸ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ, ਜਿੰਨੀ ਕੁ ਤੁਸੀਂ ਇਹਦੇ ਫੁਲਕੇ ਬਣਾਉਣੇ ਆ, ਬਸ ਓਨਾ ਕੁ ਤੁਸੀਂ ਗੁੰਨੋ। ਜਦੋਂ ਜ਼ਰੂਰਤ ਇਹਨੂੰ ਫਿਰ ਗੁੰਨ ਲਓ। ਕਿੰਨੀ ਜਲਦੀ ਦੇਖੋ ਆਪਣੀ ਵਰਤ ਵਾਲੀ ਥਾਲੀ ਬਣ ਕੇ ਤਿਆਰ ਹੋਣੀ ਹੈ। ਕੋਈ ਜ਼ਿਆਦਾ ਟਾਈਮ ਨਹੀਂ ਲੱਗਾ, ਫਟਾਫਟ ਹੀ ਬਣ ਕੇ ਰੈਡੀ ਹੋ ਗਈ ਹੈ। ਆਟਾ ਆਪਣਾ ਗੁੱਝ ਕੇ ਬਿਲਕੁਲ ਤਿਆਰ ਹੈ। ਮੈਂ ਹਲਕਾ ਜਿਹਾ ਇਹਨੂੰ ਘਿਓ ਲਾ ਕੇ ਰੱਖਤਾ ਤੇ ਇਹਦੇ ਨਾਲ ਹੀ ਆਪਾਂ ਹੁਣ ਦੇਖਦੇ ਹਾਂ ਆਪਣੀ ਸਬਜ਼ੀ ਤੇ ਫਿਰ ਨਾਲ ਹੀ ਆਪਾਂ ਮਿੱਠਾ ਰਾਇਤਾ ਬਣਾਉਂਦੇ ਹਾਂ। ਬਸ ਇਹਨੂੰ ਇੱਕ ਦੋ ਮਿੰਟ ਰੱਖ ਲਾਂਗੇ ਤੇ ਹੁਣ ਆਪਾਂ ਸਬਜ਼ੀ ਚੈੱਕ ਕਰਦੇ ਹਾਂ। ਹੁਣ ਇੱਧਰ ਆਪਾਂ ਆਪਣੀ ਸਬਜ਼ੀ ਦੇਖਦੇ ਹਾਂ। ਆਹ ਦੇਖੋ, ਸਬਜ਼ੀ ਕਿੰਨੀ ਸੋਹਣੀ ਬਣ ਕੇ ਆਪਣੀ ਤਿਆਰ ਹੋਈ ਹੈ। ਮੈਨੂੰ ਸਬਜ਼ੀ ਇੰਨੀ ਕੁ ਚਾਹੀਦੀ ਹੈ ਕਿਉਂਕਿ ਜਦੋਂ ਇਹ ਠੰਡੀ ਹੋ ਗਈ ਥੋੜੀ ਹੋਰ ਵੀ ਗਾੜੀ ਹੋ ਜਾਣੀ ਹੈ। ਇਹਦੇ ਤੇ ਆਪਾਂ ਹੁਣ ਪਾਉਨੇ ਆ ਥੋੜਾ ਜਿਹਾ ਧਨੀਆ। ਬਸ ਹੁਣ ਆਪਾਂ ਕਰਦੇ ਹਾਂ ਮਿੱਠੇ ਰਾਇਤੇ ਦੀ ਤਿਆਰੀ ਤੇ ਬਣਾਉਂਦੇ ਹਾਂ ਮਿੱਠਾ ਰਾਇਤਾ। ਮੈਂ ਇੱਕ ਛੋਟਾ ਜਿਹਾ ਤੜਕਾ ਪੈਨ ਰੱਖਿਆ ਤੇ ਬਿਲਕੁਲ ਥੋੜਾ ਜਿਹਾ ਇਹਦੇ 'ਚ ਐਵੇਂ ਨਾਮ ਹੀ ਕਰਨਾ ਕਿ ਘਿਓ ਪਾਇਆ, ਬਸ ਇੰਨਾ ਘਿਓ ਪਾਵਾਂਗੇ। ਇਹਨੂੰ ਹਲਕਾ ਜਿਹਾ ਗਰਮ ਹੋਣ ਦੇਵਾਂਗੇ। ਬਸ ਇਹਦੇ ਵਿੱਚ ਆਪਾਂ ਥੋੜੇ ਜਿਹੇ ਫੁੱਲ ਮਖਾਣੇ ਇਹਨਾਂ ਨੂੰ ਪਹਿਲਾਂ ਪਾਵਾਂਗੇ।
ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰਾਂਗੇ ਤੇ ਬਾਅਦ ਵਿੱਚ ਨਾਲ ਹੀ ਇਹ ਕੱਟੇ ਹੋਏ ਥੋੜੇ ਜਿਹੇ ਡਰਾਈ ਫਰੂਟਸ। ਮੈਂ ਇਹਦੇ ਵਿੱਚ ਦੋ ਬਦਾਮ ਲਏ ਨੇ ਤੇ ਦੋ ਕਾਜੂ, ਉਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ। ਤੁਹਾਨੂੰ ਦੱਸਿਆ ਕਿ ਮਖਾਣੇ ਜਦੋਂ ਪੌਪਕੌਰਨ ਵਾਂਗਰ ਹੱਥ ਵਿੱਚ ਟੁੱਟ ਜਾਣ, ਇਹਦਾ ਪਾਊਡਰ ਬਣਨਾ ਸ਼ੁਰੂ ਹੋ ਜਾਏ, ਬਸ ਜਦੋਂ ਇਹ ਰੋਸਟ ਹੋ ਗਏ ਫਿਰ ਇਹਦੇ ਵਿੱਚ ਆਪਾਂ ਡਰਾਈ ਫਰੂਟ ਪਾਵਾਂਗੇ। ਇੱਕ ਦੋ ਮਿੰਟ ਇਹਨਾਂ ਨੂੰ ਵੀ ਆਪਾਂ ਰੋਸਟ ਕਰ ਲਵਾਂਗੇ। ਮਖਾਣੇ ਆਪਣੇ ਰੋਸਟ ਹੋ ਗਏ ਨੇ ਤੇ ਹੁਣ ਇਹਦੇ ਵਿੱਚ ਆਪਾਂ ਡਰਾਈ ਫਰੂਟ ਪਾ ਦਾਂਗੇ। ਇਹਨਾਂ ਨੂੰ ਵੀ ਹਲਕਾ ਜਿਹਾ ਆਪਾਂ ਰੋਸਟ ਕਰ ਲਵਾਂਗੇ ਬਸ। ਫਿਰ ਆਪਾਂ ਇਹਦਾ ਬਣਾਉਂਦੇ ਹਾਂ ਜੀ ਮਿੱਠਾ ਰਾਇਤਾ। ਗੈਸ ਆਪਾਂ ਬੰਦ ਕਰਤੀ ਹੈ ਤੇ ਡਰਾਈ ਫਰੂਟ ਆਪਣੇ ਰੋਸਟ ਹੋ ਗਏ ਨੇ। ਹੁਣ ਇਹਨਾਂ ਨੂੰ ਥੋੜਾ ਜਿਹਾ ਠੰਡਾ ਕਰਕੇ ਫਿਰ ਆਪਾਂ dahi 'ਚ ਮਿਕਸ ਕਰਦੇ ਹਾਂ ਤੇ ਇਹਦਾ ਬਣਾਉਂਦੇ ਹਾਂ ਰਾਇਤਾ। ਇਹਨੂੰ ਪੈਨ 'ਚੋਂ ਕੱਢ ਲਵਾਂਗੇ ਕਿਉਂਕਿ ਪੈਨ ਗਰਮ ਹੈ ਤੇ ਹੀਟ ਨਾਲ ਇਹ ਜ਼ਿਆਦਾ ਗਰਮ ਹੋ ਜਾਣੇ ਨੇ ਗਰਮ। ਬਸ ਡਰਾਈ ਫਰੂਟ ਆਪਣਾ ਠੰਡਾ ਹੋ ਗਿਆ ਤੇ ਇਹਦੇ ਵਿੱਚ ਆਪਾਂ ਇਹ ਸਾਰੇ ਡਰਾਈ ਫਰੂਟ ਤੇ ਇੱਕ ਚਮਚ ਮੈਂ ਬੂਰਾ ਖੰਡ ਲਈ ਹੈ, ਉਹ ਪਾਵਾਂਗੇ। ਇਹ ਰਾਇਤਾ ਤੁਸੀਂ ਉਸ ਟਾਈਮ ਹੀ ਬਣਾਉਣਾ ਹੈ ਜਿਸ ਟਾਈਮ ਤੁਸੀਂ ਖਾਣਾ ਹੈ। ਮੈਂ ਇੱਕ ਕਟੋਰੀ dahi ਲਿਆ ਸੀ, ਬਸ ਮੈਂ ਇੰਨਾ ਕੁ ਰਾਇਤਾ ਬਣਾਉਣਾ ਹੈ। ਇਹਨੂੰ ਤੁਸੀਂ ਬਣਾਓ ਜਿਸ ਟਾਈਮ ਤੁਸੀਂ ਬਿਲਕੁਲ ਰੋਟੀ ਖਾਣ ਲੱਗਣਾ ਹੈ, ਉਸ ਟਾਈਮ ਇਹਨੂੰ ਬਣਾ ਕੇ ਤਿਆਰ ਕਰੋ। ਇਹ ਵੀ ਫਟਾਫਟ ਹੀ ਬਣ ਜਾਂਦਾ ਹੈ। ਇਹਨੂੰ ਮਿਕਸ ਕਰ ਦਾਂਗੇ। ਮਿੱਠਾ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ। ਲਓ ਜੀ, ਸਾਡਾ ਮਿੱਠਾ ਰਾਇਤਾ ਬਣ ਕੇ ਬਿਲਕੁਲ ਰੈਡੀ ਹੈ। ਆਪਣੀਆਂ ਤਿੰਨ ਚੀਜ਼ਾਂ ਬਣ ਕੇ ਬਿਲਕੁਲ ਰੈਡੀ ਨੇ ਤੇ ਹੁਣ ਆਪਾਂ ਕੁੱਟੂ ਦੇ ਆਟੇ ਦੇ ਬਣਾਉਂਦੇ ਆ ਗਰਮਾ ਗਰਮ ਫੁਲਕੇ ਤੇ ਫਿਰ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਆਪਣੀ ਪੂਰੀ ਪਲੇਟ। ਇਹ ਮੈਂ ਡਸਟਿੰਗ ਵਾਸਤੇ ਵੀ ਕੁੱਟੂ ਦਾ ਆਟਾ ਹੀ ਲਿਆ ਹੈ। ਇਹਦੇ ਹੁਣ ਮੈਂ ਫੁਲਕੇ ਬਣਾਵਾਂਗੀ। ਜਿੱਡਾ ਤੁਸੀਂ ਫੁਲਕਾ ਬਣਾਉਣਾ ਹੈ ਉਸ ਹਿਸਾਬ ਨਾਲ ਤੁਸੀਂ ਆਟਾ ਲੈ ਲਓ। ਤਵਾ ਮੈਂ ਰੱਖਤਾ ਹੈ, ਗੈਸ ਮੈਂ ਮੀਡੀਅਮ ਕੀਤਾ ਹੈ। ਉਨੀ ਦੇਰ ਮੈਂ ਫੁਲਕਾ ਵੇਲ ਲਵਾਂ ਤੇ ਤਵਾ ਵੀ ਆਪਣਾ ਗਰਮ ਹੋ ਜਾਏਗਾ। ਦੇਖੋ, ਬੜੇ ਆਰਾਮ ਨਾਲ ਬਣ ਰਹੇ ਨੇ ਫੁਲਕੇ। ਜਿਵੇਂ ਆਪਾਂ ਨੋਰਮਲ ਕਣਕ ਦੇ ਆਟੇ ਦੀ ਰੋਟੀ ਬਣਾਉਂਦੇ ਆ, ਇਹ ਉਸ ਤਰ੍ਹਾਂ ਹੀ ਬਣ ਰਹੇ ਨੇ। ਬਸ ਮੈਂ ਇੰਨੇ ਕੁ ਆਕਾਰ ਦੀ ਬਣਾਵਾਂਗੀ ਰੋਟੀ ਇਹਦੀ। ਤਵਾ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਤੇ ਇਹ ਫੁਲਕਾ ਪਾਉਂਦੇ ਬਸ। ਹੁਣ ਇਹਨੂੰ ਇੱਧਰਲੀ ਸਾਈਡ ਤੋਂ ਵੀ ਆਪਾਂ ਸੇਕ ਲਵਾਂਗੇ ਤੇ ਬਾਕੀ ਦੇ ਫੁਲਕੇ ਵੀ ਆਪਾਂ ਬਣਾ ਕੇ ਤਿਆਰ ਕਰਦੇ ਹਾਂ। ਆਹ ਦੇਖੋ ਕਿੰਨੇ ਸੋਹਣੇ ਬਣ ਰਹੇ ਨੇ ਇਹਦੇ ਫੁਲਕੇ। ਤੁਸੀਂ ਚਾਹੋ ਤਾਂ ਇਹਨੂੰ ਤਵੇ ਦੇ ਉੱਪਰ ਵੀ ਘਿਓ ਲਗਾ ਸਕਦੇ ਹੋ, ਪਰ ਮੈਂ ਨਾ ਬਾਅਦ ਵਿੱਚ ਹੀ ਘਿਓ ਲਗਾਵਾਂਗੀ। ਬਸ ਇਹ ਸਾਡਾ ਫੁਲਕਾ ਬਣ ਕੇ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਬਾਕੀ ਵੀ ਫੁਲਕੇ ਬਣਾ ਕੇ ਤਿਆਰ ਕਰਦੇ ਹਾਂ।
ਇਹਦੇ ਗਰਮ ਗਰਮ ਉੱਪਰ ਤੁਸੀਂ ਥੋੜਾ ਜਿਹਾ ਘਿਓ ਲਾਓ, ਬਸ। ਮੈਂ ਤੇ ਇਸ ਤਰ੍ਹਾਂ ਘਿਓ ਲਗਾਉਣਾ ਹੈ, ਬਸ ਹਲਕਾ ਜਿਹਾ ਲਗਾਉਣਾ ਹੈ, ਜਿੰਨਾ ਕੁ ਤੁਹਾਨੂੰ ਜ਼ਰੂਰਤ ਲੱਗੇ ਕਿ ਤੁਸੀਂ ਇੰਨਾ ਕੁ ਘਿਓ ਲੈਣਾ, ਬਸ ਓਨਾ ਕੁ। ਬਸ ਮੈਂ ਇੰਨਾ ਕੁ ਲਗਾਵਾਂਗੀ ਉੱਤੇ ਘਿਓ। ਲਓ ਜੀ, ਆਪਣੀ Navratri Special thali ਬਣ ਕੇ ਬਿਲਕੁਲ ਰੈਡੀ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਇਹ Recipe ਬਹੁਤ ਈਜ਼ੀ ਨੇ ਤੇ ਬੜੀ ਜਲਦੀ ਬਣ ਜਾਂਦੀ ਨੇ। ਆਲੂਆਂ ਦੀ ਸਬਜ਼ੀ ਦੇਖਣ ਨੂੰ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਟੇਸਟੀ ਹੋਏਗੀ। ਪਨੀਰ ਦੀ ਸਬਜ਼ੀ, ਇਹਦਾ ਤੁਸੀਂ ਰੰਗ ਦੇਖੋ ਕਿੰਨੀ ਵਧੀਆ ਤੇ ਮਿੱਠਾ ਰਾਇਤਾ। ਨਾਲ ਮੈਂ ਕੁੱਟੂ ਦੇ ਆਟੇ ਦੇ ਦੋ ਫੁਲਕੇ ਬਣਾਏ ਨੇ ਤੇ ਨਾਲ ਖੀਰਾ ਸੈਲਡ ਵਿੱਚ ਰੱਖਿਆ ਹੈ। ਇਹ Recipe ਬਹੁਤ ਈਜ਼ੀ ਹੈ, ਬੜੀ ਜਲਦੀ ਬਣ ਜਾਂਦੀ ਹੈ। ਇਹ ਸੀ ਮੇਰੀ ਅੱਜ ਦੀ Recipe. ਇਹਦਾ ਟੇਸਟ ਅੱਜ ਮੈਂ ਨਹੀਂ ਕਰਨਾ। ਇਹ Recipe ਨੂੰ ਤੁਸੀਂ ਆਪਣੇ ਘਰ ਬਣਾਇਓ ਤੇ ਫਿਰ ਇਹਦਾ ਟੇਸਟ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿ ਇਹ ਕਿਵੇਂ ਦੀ ਬਣੀ ਹੈ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ Recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।